ਕੌਰ। ਤਾਂ ਨ/ਸ਼ੇ ਨੇ ਇੱਕ ਹੋਰ ਘਰ ਤਬਾਹ ਕਰ ਦਿੱਤਾ ਹੈ। ਦੋ ਭੈਣਾਂ ਦੇ ਇਕਲੌਤੇ ਭਰਾ ਦੀ ਨ/ਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਜਾਂਦੀ ਹੈ। ਤਾਂ ਬਿਲਕੁਲ ਬੜੀ ਭਾਵੁਕ ਕਰ ਦੇਣ ਵਾਲੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਦਰਅਸਲ ਦੋ ਭੈਣਾਂ ਦਾ ਇਕਲੌਤਾ ਭਰਾ ਪਿਛਲੇ ਛੇ ਸਾਲਾਂ ਤੋਂ ਨਸ਼ੇ ਦਾ ਆਦੀ ਸੀ ਔਰ ਲੱਤ ਖਰਾਬ ਹੋਣ ਕਰਕੇ, ਉਸ ਦਾ ਗੋਡਾ ਖਰਾਬ ਹੋਣ ਕਰਕੇ ਕਹਿ ਸਕਦੇ ਆ ਕਿ ਉਸ ਦਾ ਇਲਾਜ ਹੈ ਜਿਹੜੀਆਂ ਉਸ ਦੀਆਂ ਤਿਆਰੀਆਂ ਸ਼ੁਰੂ ਹੋ ਗਿਆ ਸੀ, ਸਾਰੇ ਟੈਸਟ ਪੂਰੇ ਹੋ ਚੁੱਕੇ ਸੀ। ਤਾਂ ਕਹਿ ਸਕਦੇ ਆ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਕੀਤੀ। ਦਰਅਸਲ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਉਸ ਦਾ ਦੋਸਤ ਉਸ ਨੂੰ ਘਰੋਂ ਬੁਲਾ ਕੇ ਲੈ ਜਾਂਦਾ ਹੈ ਤੇ ਨਸ਼ੇ ਦਾ ਉਸ ਨੂੰ ਟੀਕਾ ਲਾ ਦਿੰਦਾ। ਤਾਂ ਬਿਲਕੁਲ ਨਸ਼ੇ ਦੀ ਓਵਰਡੋਜ਼ ਦੇ ਕਾਰਨ ਇਸ ਲੜਕੇ ਦੀ ਮੌਤ ਹੋ ਜਾਂਦੀ ਹੈ। ਤਾਂ ਘਰੋਂ ਉਸ ਦਾ ਦੋਸਤ ਨੂੰ ਬੁਲਾ ਕੇ ਲੈ ਜਾਂਦਾ, ਪਰ ਉਸ ਤੋਂ ਬਾਅਦ ਪਤਾ ਲੱਗਦਾ ਹੈ ਮਾਪਿਆਂ ਨੂੰ ਕਿ ਉਹਨਾਂ ਦਾ ਬੇਟਾ, ਉਹਨਾਂ ਦਾ ਪੁੱਤ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ। ਆਖਿਰਕਾਰ ਇਸ ਨਸ਼ੇ ਦੇ ਪਿੱਛੇ ਕੌਣ ਜ਼ਿੰਮੇਵਾਰ ਹੈ? ਤਾਂ ਕੀ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ ਜਾਂ ਫਿਰ ਇਹ ਨਸ਼ਾ ਜਿਹੜਾ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਵਧਦਾ ਜਾ ਰਿਹਾ? ਤਾਂ ਕਿਤੇ ਨਾ ਕਿਤੇ ਵੱਡੇ ਸਵਾਲ ਨੇ ਜਿਹੜੇ ਇਸ ਵੇਲੇ ਮੌਜੂਦਾ ਸਰਕਾਰਾਂ ਤੇ ਵੀ ਉੱਠ ਰਹੇ ਨੇ।
ਮੁੰਡੇ ਦੀ ਮੌਤ ਹੋਈ ਹੈ ਓਵਰਡੋਜ਼ ਨਾਲ ਕਹਿਣ ਕੇ, ਮਾਮਲਾ ਕੀ ਹੈ ਇਹ?
ਇਹ ਜੀ ਸਾਨੂੰ ਅ, ਚੌਵੀ ਤਰੀਕ ਨੂੰ ਅ, ਇੱਕ ਅ, ਰਿਪੋਰਟ ਮਿਲੀ ਸੀ ਮੁੰਡੇ ਗੁੰਮਸ਼ੁਦਾ ਦੀ, ਅ, ਸਿਮਰਨ ਬੱਗਾ, ਉਹਦੇ ਫਾਦਰ ਵੱਲੋਂ, ਬਲਵਿੰਦਰ ਸਿੰਘ ਵੱਲੋਂ ਬਲਵਿੰਦਰ ਸਿੰਘ ਵੱਲੋਂ ਸਾਨੂੰ ਗੁੰਮਸ਼ੁਦਾ ਦੀ ਪੱਚੀ ਤਰੀਕ ਨੂੰ ਇਹਦੀ ਲਵਾਰਸ ਡੈੱਡ ਬੋਡੀ ਮਿਲੀ ਸੀ ਸਨੌਰ ਥਾਣੇ ਦੇ ਵੱਲੋਂ। ਉਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਮਿਲਤੇ ਇਹਦੇ ਫਾਦਰ ਦੇ ਬਿਆਨ ਤੇ ਬਲਵਿੰਦਰ ਸਿੰਘ ਦੇ, ਉਹਦੇ ਨਾਲ ਇੱਕ ਲੜਕਾ ਸੀ ਰੋਹਲੇ ਦਾ ਰਣਜੋ ਰਣਜੋਤ ਸਿੰਘ, ਇਹ ਦੋਨੇ ਉੱਥੇ ਅ, ਉਹਦੀ ਡੈੱਡ ਬੋਡੀ ਉਹੀ ਮਤਲਬ ਐਂਬੂਲੈਂਸ ਨੂੰ ਫੋਨ ਕਰਕੇ ਚੁਕਾ ਕੇ ਲੈ ਕੇ ਆਇਆ ਸੀਗਾ। ਉਹਦੇ ਫਾਦਰ ਦੇ ਬਿਆਨ ਦੇ, ਮਰਨ ਵਾਲੇ ਦੇ ਫਾਦਰ ਦੇ ਬਿਆਨ ਤੇ ਅ, ਮੁਕੱਦਮਾ ਨੰਬਰ ਇੱਕ ਸੌ ਛੇ ਥਾਣਾ ਤ੍ਰਿਪੜੀ ਅ, ਦਰਜ ਰਜਿਸਟਰ ਕੀਤਾ ਗਿਆ ਤੇ ਪੋਸਟਮਾਰਟਮ ਦੀ ਰਿਪੋਰਟ ਜੋ ਆਏਗੀ ਫਿਰ ਉਸ ਦੇ ਆਧਾਰ ਤੇ ਜੋ ਵੀ ਇਹ ਦੋਸ਼ੀ।
ਕੀ ਇਹ ਦੋਨੋਂ ਦੋਸਤ ਸੀ ਜੀ?
ਇਹ ਦੋਨੋਂ ਦੋਸਤ ਸੀਗੇ, ਪਹਿਲਾਂ ਇਕੱਠੇ ਪੜ੍ਹਦੇ ਵੀ ਰਹੇ, ਜਾਣਦੇ ਸੀ ਇੱਕ ਦੂਜੇ ਨੂੰ, ਦੋਸਤ ਸੀਗੇ।
ਕਿਸ ਤਰੀਕੇ ਦਾ ਨਸ਼ਾ ਜਿਹੜਾ ਅ, ਕੀਤਾ?
ਇਹ ਜੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਦਾ ਨਸ਼ਾ ਕੀਤਾ ਸੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਅਸੀਂ ਮੁਕੱਦਮਾ ਦਰਜ ਕਰਕੇ ਜੀ ਉਹਦੀ ਤਫਤੀਸ਼ ਕਰ ਰਹੇ ਹਾਂ ਜੀ, ਜੋ ਵੀ ਇਹਦੇ ਵਿੱਚ ਦੋਸ਼ੀ ਹੋਇਆ ਉਹ ਬਖਸ਼ੇ ਨਹੀਂ ਜਾਣਗੇ।
ਕਿਹਦੇ ਉੱਤੇ ਦੋ ਕਿਹਦੇ ਉੱਤੇ ਪਰਚਾ, ਕਿਹੜੇ
ਪਰ ਪਰਚਾ ਇਹਦਾ ਦੋਸਤ ਸੀਗਾ ਜੀ ਹਰਜੋਤ ਸਿੰਘ, ਉਸ ਦੇ ਖਿਲਾਫ।
ਗ੍ਰਿਫਤਾਰੀ ਪੈ ਗਈ ਜੀ?
ਗ੍ਰਿਫਤਾਰੀ ਪੈ ਗਈ ਹੈ ਜੀ। ਉਹ ਮੋਟਰਸਾਈਕਲ ਜਿਹੜਾ ਉਹਨਾਂ ਦਾ ਸੀਗਾ ਉਹ ਵੀ ਰਿਕਵਰ ਕਰ ਲਿਆ ਜੀ ਅਸੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਨ/ਸ਼ੇ ਨੇ ਇੱਕ ਹੋਰ ਘਰ ਤਬਾਹ ਕਰ ਦਿੱਤਾ ਹੈ। ਦੋ ਭੈਣਾਂ ਦੇ ਇਕਲੌਤੇ ਭਰਾ ਦੀ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਜਾਂਦੀ ਹੈ। ਤਾਂ ਬਿਲਕੁਲ ਬੜੀ ਭਾਵੁਕ ਕਰ ਦੇਣ ਵਾਲੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਦਰਅਸਲ ਦੋ ਭੈਣਾਂ ਦਾ ਇਕਲੌਤਾ ਭਰਾ ਪਿਛਲੇ ਛੇ ਸਾਲਾਂ ਤੋਂ ਨਸ਼ੇ ਦਾ ਆਦੀ ਸੀ ਔਰ ਲੱਤ ਖਰਾਬ ਹੋਣ ਕਰਕੇ, ਉਸ ਦਾ ਗੋਡਾ ਖਰਾਬ ਹੋਣ ਕਰਕੇ ਕਹਿ ਸਕਦੇ ਆ ਕਿ ਉਸ ਦਾ ਇਲਾਜ ਹੈ ਜਿਹੜੀਆਂ ਉਸ ਦੀਆਂ ਤਿਆਰੀਆਂ ਸ਼ੁਰੂ ਹੋ ਗਿਆ ਸੀ, ਸਾਰੇ ਟੈਸਟ ਪੂਰੇ ਹੋ ਚੁੱਕੇ ਸੀ। ਤਾਂ ਕਹਿ ਸਕਦੇ ਆ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਕੀਤੀ। ਦਰਅਸਲ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਉਸ ਦਾ ਦੋਸਤ ਉਸ ਨੂੰ ਘਰੋਂ ਬੁਲਾ ਕੇ ਲੈ ਜਾਂਦਾ ਹੈ ਤੇ ਨਸ਼ੇ ਦਾ ਉਸ ਨੂੰ ਟੀਕਾ ਲਾ ਦਿੰਦਾ। ਤਾਂ ਬਿਲਕੁਲ ਨਸ਼ੇ ਦੀ ਓਵਰਡੋਜ਼ ਦੇ ਕਾਰਨ ਇਸ ਲੜਕੇ ਦੀ ਮੌਤ ਹੋ ਜਾਂਦੀ ਹੈ। ਤਾਂ ਘਰੋਂ ਉਸ ਦਾ ਦੋਸਤ ਨੂੰ ਬੁਲਾ ਕੇ ਲੈ ਜਾਂਦਾ, ਪਰ ਉਸ ਤੋਂ ਬਾਅਦ ਪਤਾ ਲੱਗਦਾ ਹੈ ਮਾਪਿਆਂ ਨੂੰ ਕਿ ਉਹਨਾਂ ਦਾ ਬੇਟਾ, ਉਹਨਾਂ ਦਾ ਪੁੱਤ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ। ਆਖਿਰਕਾਰ ਇਸ ਨਸ਼ੇ ਦੇ ਪਿੱਛੇ ਕੌਣ ਜ਼ਿੰਮੇਵਾਰ ਹੈ?
ਤਾਂ ਕੀ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ, ਜਾਂ ਫਿਰ ਨਸ਼ਾ ਜਿਹੜਾ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਵਧਦਾ ਜਾ ਰਿਹਾ? ਤਾਂ ਕਿਤੇ ਨਾ ਕਿਤੇ ਵੱਡੇ ਸਵਾਲ ਨੇ ਜਿਹੜੇ ਇਸ ਵੇਲੇ ਮੌਜੂਦਾ ਸਰਕਾਰਾਂ ਤੇ ਵੀ ਉੱਠ ਰਹੇ ਨੇ।
ਮੁੰਡੇ ਦੀ ਮੌਤ ਹੋਈ ਹੈ ਓਵਰਡੋਜ਼ ਨਾਲ ਕਹਿਣ ਕੇ, ਮਾਮਲਾ ਕੀ ਹੈ ਇਹ?
ਇਹ ਜੀ ਸਾਨੂੰ ਅ, ਚੌਵੀ ਤਰੀਕ ਨੂੰ ਅ, ਇੱਕ ਰਿਪੋਰਟ ਮਿਲੀ ਸੀ ਮੁੰਡੇ ਗੁੰਮਸ਼ੁਦਾ ਦੀ, ਅ, ਸਿਮਰਨ ਬੱਗਾ, ਉਹਦੇ ਫਾਦਰ ਵੱਲੋਂ, ਬਲਵਿੰਦਰ ਸਿੰਘ ਵੱਲੋਂ ਬਲਵਿੰਦਰ ਸਿੰਘ ਵੱਲੋਂ ਸਾਨੂੰ ਗੁੰਮਸ਼ੁਦਾ ਦੀ ਪੱਚੀ ਤਰੀਕ ਨੂੰ ਇਹਦੀ ਲਵਾਰਸ ਡੈੱਡ ਬੋਡੀ ਮਿਲੀ ਸੀ ਸਨੌਰ ਥਾਣੇ ਦੇ ਵੱਲੋਂ। ਉਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਮਿਲਣ ਤੇ ਇਹਦੇ ਫਾਦਰ ਦੇ ਬਿਆਨ ਤੇ ਬਲਵਿੰਦਰ ਸਿੰਘ ਦੇ, ਉਹਦੇ ਨਾਲ ਇੱਕ ਲੜਕਾ ਸੀ ਰੋਹਲੇ ਦਾ ਰੰਜ ਰਣਜੋਤ ਸਿੰਘ, ਇਹ ਦੋਨੇ ਉੱਥੇ ਅ, ਉਹਦੀ ਡੈੱਡ ਬੋਡੀ ਉਹ ਹੀ ਮਤਲਬ ਐਂਬੂਲੈਂਸ ਨੂੰ ਫੋਨ ਕਰਕੇ ਚੁਕਾ ਕੇ ਲੈ ਕੇ ਆਇਆ ਸੀਗਾ। ਉਹਦੇ ਫਾਦਰ ਦੇ ਬਿਆਨ ਦੇ, ਮਰਨ ਵਾਲੇ ਦੇ ਫਾਦਰ ਦੇ ਬਿਆਨ ਤੇ ਅ, ਮੁਕੱਦਮਾ ਨੰਬਰ ਇੱਕ ਸੌ ਛੇ ਥਾਣਾ ਤ੍ਰਿਪੜੀ ਅ, ਦਰਜ ਰਜਿਸਟਰ ਕੀਤਾ ਗਿਆ ਤੇ ਪੋਸਟਮਾਰਟਮ ਦੀ ਰਿਪੋਰਟ ਜੋ ਆਏਗੀ ਫਿਰ ਉਸ ਦੇ ਆਧਾਰ ਤੇ ਜੋ ਵੀ ਇਹ 'ਚ ਦੋਸ਼ੀ।
ਕੀ ਇਹ ਦੋਨੋਂ ਦੋਸਤ ਸੀ ਜੀ?
ਇਹ ਦੋਨੋਂ ਦੋਸਤ ਸੀਗੇ, ਪਹਿਲਾਂ ਇਕੱਠੇ ਪੜ੍ਹਦੇ ਵੀ ਰਹੇ, ਜਾਣਦੇ ਸੀ ਇੱਕ ਦੂਜੇ ਨੂੰ, ਦੋਸਤ ਸੀਗੇ।
ਕਿਸ ਤਰੀਕੇ ਦਾ ਨਸ਼ਾ ਜਿਹੜਾ ਅ, ਕੀਤਾ ਸੀ?
ਇਹ ਜੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਦਾ ਨਸ਼ਾ ਕੀਤਾ ਸੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਅਸੀਂ ਮੁਕੱਦਮਾ ਦਰਜ ਕਰਕੇ ਜੀ ਉਹਦੀ ਤਫਤੀਸ਼ ਕਰ ਰਹੇ ਹਾਂ ਜੀ, ਜੋ ਵੀ ਇਹਦੇ ਵਿੱਚ ਦੋਸ਼ੀ ਹੋਇਆ ਉਹ ਬਖਸ਼ੇ ਨਹੀਂ ਜਾਣਗੇ।
ਕਿਹਦੇ ਉੱਤੇ ਦੋ ਕਿਹਦੇ ਉੱਤੇ ਪਰਚਾ, ਕਿਹੜੇ ਬਾਈ?
ਪਰ ਪਰਚਾ ਇਹਦਾ ਦੋਸਤ ਸੀਗਾ ਜੀ ਹਰਜੋਤ ਸਿੰਘ, ਉਸ ਦੇ ਖਿਲਾਫ
ਗ੍ਰਿਫਤਾਰੀ ਪੈ ਗਈ ਜੀ ਉਹਦੀ?
ਗ੍ਰਿਫਤਾਰੀ ਪੈ ਗਈ ਹੈ ਜੀ। ਉਹ ਮੋਟਰਸਾਈਕਲ ਜਿਹੜਾ ਉਹਨਾਂ ਦਾ ਸੀਗਾ ਉਹ ਵੀ ਰਿਕਵਰ ਕਰ ਲਿਆ ਜੀ ਅਸੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਨ/ਸ਼ੇ ਨੇ ਇੱਕ ਹੋਰ ਘਰ ਤਬਾਹ ਕਰ ਦਿੱਤਾ ਹੈ। ਦੋ ਭੈਣਾਂ ਦੇ ਇਕਲੌਤੇ ਭਰਾ ਦੀ ਨ/ਸ਼ੇ ਦੀ ਓ.ਵ.ਰਡੋਜ਼ ਦੇ ਕਾਰਨ ਮੌਤ ਹੋ ਜਾਂਦੀ ਹੈ। ਤਾਂ ਬਿਲਕੁਲ ਬੜੀ ਭਾਵੁਕ ਕਰ ਦੇਣ ਵਾਲੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਦਰਅਸਲ ਦੋ ਭੈਣਾਂ ਦਾ ਇਕਲੌਤਾ ਭਰਾ ਪਿਛਲੇ ਛੇ ਸਾਲਾਂ ਤੋਂ ਨਸ਼ੇ ਦਾ ਆਦੀ ਸੀ ਔਰ ਲੱਤ ਖਰਾਬ ਹੋਣ ਕਰਕੇ, ਉਸ ਦਾ ਗੋਡਾ ਖਰਾਬ ਹੋਣ ਕਰਕੇ ਕਹਿ ਸਕਦੇ ਆ ਕਿ ਉਸ ਦਾ ਇਲਾਜ ਹੈ ਜਿਹੜੀਆਂ ਉਸ ਦੀਆਂ ਤਿਆਰੀਆਂ ਸ਼ੁਰੂ ਹੋ ਗਿਆ ਸੀ, ਸਾਰੇ ਟੈਸਟ ਪੂਰੇ ਹੋ ਚੁੱਕੇ ਸੀ। ਤਾਂ ਕਹਿ ਸਕਦੇ ਆ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਕੀਤੀ। ਦਰਅਸਲ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਉਸ ਦਾ ਦੋਸਤ ਉਸ ਨੂੰ ਘਰੋਂ ਬੁਲਾ ਕੇ ਲੈ ਜਾਂਦਾ ਤੇ ਨਸ਼ੇ ਦਾ ਉਸ ਨੂੰ ਟੀਕਾ ਲਾ ਦਿੰਦਾ। ਤਾਂ ਬਿਲਕੁਲ ਨਸ਼ੇ ਦੀ ਓਵਰਡੋਜ਼ ਦੇ ਕਾਰਨ ਇਸ ਲੜਕੇ ਦੀ ਮੌਤ ਹੋ ਜਾਂਦੀ ਹੈ। ਤਾਂ ਘਰੋਂ ਉਸ ਦਾ ਦੋਸਤ ਨੂੰ ਬੁਲਾ ਕੇ ਲੈ ਜਾਂਦਾ, ਪਰ ਉਸ ਤੋਂ ਬਾਅਦ ਪਤਾ ਲੱਗਦਾ ਮਾਪਿਆਂ ਨੂੰ ਕਿ ਉਹਨਾਂ ਦਾ ਬੇਟਾ, ਉਹਨਾਂ ਦਾ ਪੁੱਤ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ। ਆਖਿਰਕਾਰ ਇਸ ਨਸ਼ੇ ਦੇ ਪਿੱਛੇ ਕੌਣ ਜ਼ਿੰਮੇਵਾਰ ਹੈ? ਤਾਂ ਕੀ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ, ਜਾਂ ਫਿਰ ਨਸ਼ਾ ਜਿਹੜਾ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਵਧਦਾ ਜਾ ਰਿਹਾ? ਤਾਂ ਕਿਤੇ ਨਾ ਕਿਤੇ ਵੱਡੇ ਸਵਾਲ ਨੇ ਜਿਹੜੇ ਇਸ ਵੇਲੇ ਮੌਜੂਦਾ ਸਰਕਾਰਾਂ ਤੇ ਵੀ ਉੱਠ ਰਹੇ ਨੇ।
ਮੁੰਡੇ ਦੀ ਮੌਤ ਹੋਈ ਹੈ ਓਵਰਡੋਜ਼ ਨਾਲ ਕਹਿਣ ਕੇ, ਮਾਮਲਾ ਕੀ ਹੈ ਇਹ?
ਇਹ ਜੀ ਸਾਨੂੰ ਚੌਵੀ ਤਰੀਕ ਨੂੰ ਇੱਕ ਰਿਪੋਰਟ ਮਿਲੀ ਸੀ ਮੁੰਡੇ ਗੁੰਮਸ਼ੁਦਾ ਦੀ, ਸਿਮਰਨ ਬੱਗਾ, ਉਹਦੇ ਫਾਦਰ ਵੱਲੋਂ, ਬਲਵਿੰਦਰ ਸਿੰਘ ਵੱਲੋਂ ਬਲਵਿੰਦਰ ਸਿੰਘ ਵੱਲੋਂ ਸਾਨੂੰ ਗੁੰਮਸ਼ੁਦਾ ਦੀ ਪੱਚੀ ਤਰੀਕ ਨੂੰ ਇਹਦੀ ਲਵਾਰਸ ਡੈੱਡ ਬੋਡੀ ਮਿਲੀ ਸੀ ਸਨੌਰ ਥਾਣੇ ਦੇ ਵੱਲੋਂ। ਉਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਮਿਲਣ ਤੇ ਇਹਦੇ ਫਾਦਰ ਦੇ ਬਿਆਨ ਤੇ ਬਲਵਿੰਦਰ ਸਿੰਘ ਦੇ, ਉਹਦੇ ਨਾਲ ਇੱਕ ਲੜਕਾ ਸੀ ਰੋਹਲੇ ਦਾ ਰੰਜ ਰਣਜੋਤ ਸਿੰਘ, ਇਹ ਦੋਨੇ ਉੱਥੇ ਅ, ਉਹਦੀ ਡੈੱਡ ਬੋਡੀ ਉਹ ਹੀ ਮਤਲਬ ਐਂਬੂਲੈਂਸ ਨੂੰ ਫੋਨ ਕਰਕੇ ਚੁਕਾ ਕੇ ਲੈ ਕੇ ਆਇਆ ਸੀਗਾ। ਉਹਦੇ ਫਾਦਰ ਦੇ ਬਿਆਨ ਦੇ, ਮਰਨ ਵਾਲੇ ਦੇ ਫਾਦਰ ਦੇ ਬਿਆਨ ਤੇ ਅ, ਮੁਕੱਦਮਾ ਨੰਬਰ ਇੱਕ ਸੌ ਛੇ ਥਾਣਾ ਤ੍ਰਿਪੜੀ ਅ, ਦਰਜ ਰਜਿਸਟਰ ਕੀਤਾ ਗਿਆ ਤੇ ਪੋਸਟਮਾਰਟਮ ਦੀ ਰਿਪੋਰਟ ਜੋ ਆਏਗੀ, ਫਿਰ ਉਸ ਦੇ ਆਧਾਰ ਤੇ ਜੋ ਵੀ ਇਹ 'ਚ ਦੋਸ਼ੀ।
ਕੀ ਇਹ ਦੋਨੋਂ ਦੋਸਤ ਸੀ ਜੀ?
ਇਹ ਦੋਨੋਂ ਦੋਸਤ ਸੀਗੇ, ਪਹਿਲਾਂ ਇਕੱਠੇ ਪੜ੍ਹਦੇ ਵੀ ਰਹੇ, ਜਾਣਦੇ ਸੀ ਇੱਕ ਦੂਜੇ ਨੂੰ, ਦੋਸਤ ਸੀਗੇ।
ਕਿਸ ਤਰੀਕੇ ਦਾ ਨਸ਼ਾ ਜਿਹੜਾ ਅ, ਕੀਤਾ?
ਇਹ ਜੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਦਾ ਨਸ਼ਾ ਕੀਤਾ ਸੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਅਸੀਂ ਮੁਕੱਦਮਾ ਦਰਜ ਕਰਕੇ ਜੀ ਉਹਦੀ ਤਫਤੀਸ਼ ਕਰ ਰਹੇ ਹਾਂ ਜੀ। ਜੋ ਵੀ ਇਹਦੇ ਵਿੱਚ ਦੋਸ਼ੀ ਹੋਇਆ, ਉਹ ਬਖਸ਼ੇ ਨਹੀਂ ਜਾਣਗੇ।
ਕਿਹਦੇ ਉੱਤੇ ਦੋ ਕਿਹਦੇ ਉੱਤੇ ਪਰਚਾ, ਕਿਹੜੇ ਬਾਈ?
ਪਰ ਪਰਚਾ ਇਹਦਾ ਦੋਸਤ ਸੀਗਾ ਜੀ ਹਰਜੋਤ ਸਿੰਘ, ਉਸ ਦੇ ਖਿਲਾਫ
ਗ੍ਰਿਫਤਾਰੀ ਪੈ ਗਈ ਜੀ ਉਹਦੀ?
ਗ੍ਰਿਫਤਾਰੀ ਪੈ ਗਈ ਹੈ ਜੀ। ਉਹ ਮੋਟਰਸਾਈਕਲ ਜਿਹੜਾ ਉਹਨਾਂ ਦਾ ਸੀਗਾ, ਉਹ ਵੀ ਰਿਕਵਰ ਕਰ ਲਿਆ ਜੀ ਅਸੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਨ/ਸ਼ੇ ਨੇ ਇੱਕ ਹੋਰ ਘਰ ਤਬਾਹ ਕਰ ਦਿੱਤਾ ਹੈ। ਦੋ ਭੈਣਾਂ ਦੇ ਇਕਲੌਤੇ ਭਰਾ ਦੀ ਨ/ਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਜਾਂਦੀ ਹੈ। ਤਾਂ ਬਿਲਕੁਲ ਬੜੀ ਭਾਵੁਕ ਕਰ ਦੇਣ ਵਾਲੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਦਰਅਸਲ ਦੋ ਭੈਣਾਂ ਦਾ ਇਕਲੌਤਾ ਭਰਾ ਪਿਛਲੇ ਛੇ ਸਾਲਾਂ ਤੋਂ ਨਸ਼ੇ ਦਾ ਆਦੀ ਸੀ ਔਰ ਲੱਤ ਖਰਾਬ ਹੋਣ ਕਰਕੇ, ਉਸ ਦਾ ਗੋਡਾ ਖਰਾਬ ਹੋਣ ਕਰਕੇ ਕਹਿ ਸਕਦੇ ਆ ਕਿ ਉਸ ਦਾ ਇਲਾਜ ਹੈ ਜਿਹੜੀਆਂ ਉਸ ਦੀਆਂ ਤਿਆਰੀਆਂ ਸ਼ੁਰੂ ਹੋ ਗਿਆ ਸੀ, ਸਾਰੇ ਟੈਸਟ ਪੂਰੇ ਹੋ ਚੁੱਕੇ ਸੀ। ਤਾਂ ਕਹਿ ਸਕਦੇ ਆ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਕੀਤੀ। ਦਰਅਸਲ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਉਸ ਦਾ ਦੋਸਤ ਉਸ ਨੂੰ ਘਰੋਂ ਬੁਲਾ ਕੇ ਲੈ ਜਾਂਦਾ ਹੈ ਤੇ ਨਸ਼ੇ ਦਾ ਉਸ ਨੂੰ ਟੀਕਾ ਲਾ ਦਿੰਦਾ। ਤਾਂ ਬਿਲਕੁਲ ਨਸ਼ੇ ਦੀ ਓਵਰਡੋਜ਼ ਦੇ ਕਾਰਨ ਇਸ ਲੜਕੇ ਦੀ ਮੌਤ ਹੋ ਜਾਂਦੀ ਹੈ। ਤਾਂ ਘਰੋਂ ਉਸ ਦਾ ਦੋਸਤ ਨੂੰ ਬੁਲਾ ਕੇ ਲੈ ਜਾਂਦਾ, ਪਰ ਉਸ ਤੋਂ ਬਾਅਦ ਪਤਾ ਲੱਗਦਾ ਹੈ ਮਾਪਿਆਂ ਨੂੰ ਕਿ ਉਹਨਾਂ ਦਾ ਬੇਟਾ, ਉਹਨਾਂ ਦਾ ਪੁੱਤ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ। ਆਖਿਰਕਾਰ ਇਸ ਨਸ਼ੇ ਦੇ ਪਿੱਛੇ ਕੌਣ ਜ਼ਿੰਮੇਵਾਰ ਹੈ? ਤਾਂ ਕੀ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ ਜਾਂ ਫਿਰ ਨਸ਼ਾ ਜਿਹੜਾ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਵਧਦਾ ਜਾ ਰਿਹਾ? ਤਾਂ ਕਿਤੇ ਨਾ ਕਿਤੇ ਵੱਡੇ ਸਵਾਲ ਨੇ ਜਿਹੜੇ ਇਸ ਵੇਲੇ ਮੌਜੂਦਾ ਸਰਕਾਰਾਂ ਤੇ ਵੀ ਉੱਠ ਰਹੇ ਨੇ।
ਮੁੰਡੇ ਦੀ ਮੌਤ ਹੋਈ ਹੈ ਓਵਰਡੋਜ਼ ਨਾਲ ਕਹਿਣ ਕੇ, ਮਾਮਲਾ ਕੀ ਹੈ ਇਹ?
ਇਹ ਜੀ ਸਾਨੂੰ ਅ, ਚੌਵੀ ਤਰੀਕ ਨੂੰ ਅ, ਇੱਕ ਰਿਪੋਰਟ ਮਿਲੀ ਸੀ ਮੁੰਡੇ ਗੁੰਮਸ਼ੁਦਾ ਦੀ, ਅ, ਸਿਮਰਨ ਬੱਗਾ, ਉਹਦੇ ਫਾਦਰ ਵੱਲੋਂ, ਬਲਵਿੰਦਰ ਸਿੰਘ ਵੱਲੋਂ ਬਲਵਿੰਦਰ ਸਿੰਘ ਵੱਲੋਂ ਸਾਨੂੰ ਗੁੰਮਸ਼ੁਦਾ ਦੀ ਪੱਚੀ ਤਰੀਕ ਨੂੰ ਇਹਦੀ ਲਵਾਰਸ ਡੈੱਡ ਬੋਡੀ ਮਿਲੀ ਸੀ ਸਨੌਰ ਥਾਣੇ ਦੇ ਵੱਲੋਂ। ਉਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਮਿਲ ਤੇ ਇਹਦੇ ਫਾਦਰ ਦੇ ਬਿਆਨ ਤੇ ਬਲਵਿੰਦਰ ਸਿੰਘ ਦੇ, ਉਹਦੇ ਨਾਲ ਇੱਕ ਲੜਕਾ ਸੀ ਰੋਹਲੇ ਦਾ ਰਣਜੋ- ਰਣਜੋਤ ਸਿੰਘ, ਇਹ ਦੋਨੇ ਉੱਥੇ ਅ, ਉਹਦੀ ਡੈੱਡ ਬੋਡੀ ਉਹ ਹੀ ਮਤਲਬ ਐਂਬੂਲੈਂਸ ਨੂੰ ਫੋਨ ਕਰਕੇ ਚੁਕਾ ਕੇ ਲੈ ਕੇ ਆਇਆ ਸੀਗਾ। ਉਹਦੇ ਫਾਦਰ ਦੇ ਬਿਆਨ ਦੇ, ਮਰਨ ਵਾਲੇ ਦੇ ਫਾਦਰ ਦੇ ਬਿਆਨ ਤੇ ਅ, ਮੁਕੱਦਮਾ ਨੰਬਰ ਇੱਕ ਸੌ ਛੇ ਥਾਣਾ ਤ੍ਰਿਪੜੀ ਅ, ਦਰਜ ਰਜਿਸਟਰ ਕੀਤਾ ਗਿਆ ਤੇ ਪੋਸਟਮਾਰਟਮ ਦੀ ਰਿਪੋਰਟ ਜੋ ਆਏਗੀ, ਫਿਰ ਉਸ ਦੇ ਆਧਾਰ ਤੇ ਜੋ ਵੀ ਇਹ 'ਚ ਦੋਸ਼ੀ।
ਕੀ ਇਹ ਦੋਨੋਂ ਦੋਸਤ ਸੀ ਜੀ?
ਇਹ ਦੋਨੋਂ ਦੋਸਤ ਸੀਗੇ, ਪਹਿਲਾਂ ਇਕੱਠੇ ਪੜ੍ਹਦੇ ਵੀ ਰਹੇ, ਜਾਣਦੇ ਸੀ ਇੱਕ ਦੂਜੇ ਨੂੰ, ਦੋਸਤ ਸੀਗੇ।
ਕਿਸ ਤਰੀਕੇ ਦਾ ਨਸ਼ਾ ਜਿਹੜਾ ਅ, ਕੀਤਾ?
ਇਹ ਜੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਦਾ ਨਸ਼ਾ ਕੀਤਾ ਸੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਅਸੀਂ ਮੁਕੱਦਮਾ ਦਰਜ ਕਰਕੇ ਜੀ ਉਹਦੀ ਤਫਤੀਸ਼ ਕਰ ਰਹੇ ਹਾਂ ਜੀ। ਜੋ ਵੀ ਇਹਦੇ ਵਿੱਚ ਦੋਸ਼ੀ ਹੋਇਆ, ਉਹ ਬਖਸ਼ੇ ਨਹੀਂ ਜਾਣਗੇ।
ਕਿਹਦੇ ਉੱਤੇ ਦੋ ਕਿਹਦੇ ਉੱਤੇ ਪਰਚਾ, ਕਿਹੜੇ ਬਾਈ?
ਪਰ ਪਰਚਾ ਇਹਦਾ ਦੋਸਤ ਸੀਗਾ ਜੀ ਹਰਜੋਤ ਸਿੰਘ, ਉਸ ਦੇ ਖਿਲਾਫ
ਗ੍ਰਿਫਤਾਰੀ ਪੈ ਗਈ ਜੀ ਉਹਦੀ?
ਗ੍ਰਿਫਤਾਰੀ ਪੈ ਗਈ ਹੈ ਜੀ। ਉਹ ਮੋਟਰਸਾਈਕਲ ਜਿਹੜਾ ਉਹਨਾਂ ਦਾ ਸੀਗਾ, ਉਹ ਵੀ ਰਿਕਵਰ ਕਰ ਲਿਆ ਜੀ ਅਸੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਨ/ਸ਼ੇ ਨੇ ਇੱਕ ਹੋਰ ਘਰ ਤਬਾਹ ਕਰ ਦਿੱਤਾ ਹੈ। ਦੋ ਭੈਣਾਂ ਦੇ ਇਕਲੌਤੇ ਭਰਾ ਦੀ ਨ/ਸ਼ੇ ਦੀ ਓ.ਵ.ਰਡੋਜ਼ ਦੇ ਕਾਰਨ ਮੌਤ ਹੋ ਜਾਂਦੀ ਹੈ। ਤਾਂ ਬਿਲਕੁਲ ਬੜੀ ਭਾਵੁਕ ਕਰ ਦੇਣ ਵਾਲੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਦਰਅਸਲ ਦੋ ਭੈਣਾਂ ਦਾ ਇਕਲੌਤਾ ਭਰਾ ਪਿਛਲੇ ਛੇ ਸਾਲਾਂ ਤੋਂ ਨਸ਼ੇ ਦਾ ਆਦੀ ਸੀ ਔਰ ਲੱਤ ਖਰਾਬ ਹੋਣ ਕਰਕੇ, ਉਸ ਦਾ ਗੋਡਾ ਖਰਾਬ ਹੋਣ ਕਰਕੇ ਕਹਿ ਸਕਦੇ ਆ ਕਿ ਉਸ ਦਾ ਇਲਾਜ ਹੈ ਜਿਹੜੀਆਂ ਉਸ ਦੀਆਂ ਤਿਆਰੀਆਂ ਸ਼ੁਰੂ ਹੋ ਗਿਆ ਸੀ, ਸਾਰੇ ਟੈਸਟ ਪੂਰੇ ਹੋ ਚੁੱਕੇ ਸੀ। ਤਾਂ ਕਹਿ ਸਕਦੇ ਆ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਕੀਤੀ। ਦਰਅਸਲ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਉਸ ਦਾ ਦੋਸਤ ਉਸ ਨੂੰ ਘਰੋਂ ਬੁਲਾ ਕੇ ਲੈ ਜਾਂਦਾ ਤੇ ਨਸ਼ੇ ਦਾ ਉਸ ਨੂੰ ਟੀਕਾ ਲਾ ਦਿੰਦਾ। ਤਾਂ ਬਿਲਕੁਲ ਨਸ਼ੇ ਦੀ ਓਵਰਡੋਜ਼ ਦੇ ਕਾਰਨ ਇਸ ਲੜਕੇ ਦੀ ਮੌਤ ਹੋ ਜਾਂਦੀ ਹੈ। ਤਾਂ ਘਰੋਂ ਉਸ ਦਾ ਦੋਸਤ ਨੂੰ ਬੁਲਾ ਕੇ ਲੈ ਜਾਂਦਾ, ਪਰ ਉਸ ਤੋਂ ਬਾਅਦ ਪਤਾ ਲੱਗਦਾ ਹੈ ਮਾਪਿਆਂ ਨੂੰ ਕਿ ਉਹਨਾਂ ਦਾ ਬੇਟਾ, ਉਹਨਾਂ ਦਾ ਪੁੱਤ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ। ਆਖਿਰਕਾਰ ਇਸ ਨਸ਼ੇ ਦੇ ਪਿੱਛੇ ਕੌਣ ਜ਼ਿੰਮੇਵਾਰ ਹੈ? ਤਾਂ ਕੀ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ ਜਾਂ ਫਿਰ ਇਹ ਨਸ਼ਾ ਜਿਹੜਾ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਵਧਦਾ ਜਾ ਰਿਹਾ? ਤਾਂ ਕਿਤੇ ਨਾ ਕਿਤੇ ਵੱਡੇ ਸਵਾਲ ਨੇ ਜਿਹੜੇ ਇਸ ਵੇਲੇ ਮੌਜੂਦਾ ਸਰਕਾਰਾਂ ਤੇ ਵੀ ਉੱਠ ਰਹੇ ਨੇ।
ਮੁੰਡੇ ਦੀ ਮੌਤ ਹੋਈ ਹੈ ਓਵਰਡੋਜ਼ ਨਾਲ ਕਹਿਣ ਕੇ, ਮਾਮਲਾ ਕੀ ਹੈ ਇਹ?
ਇਹ ਜੀ ਸਾਨੂੰ ਅ, ਚੌਵੀ ਤਰੀਕ ਨੂੰ ਅ, ਇੱਕ ਰਿਪੋਰਟ ਮਿਲੀ ਸੀ ਮੁੰਡੇ ਗੁੰਮਸ਼ੁਦਾ ਦੀ, ਅ, ਸਿਮਰਨ ਬੱਗਾ, ਉਹਦੇ ਫਾਦਰ ਵੱਲੋਂ, ਬਲਵਿੰਦਰ ਸਿੰਘ ਵੱਲੋਂ ਬਲਵਿੰਦਰ ਸਿੰਘ ਵੱਲੋਂ ਸਾਨੂੰ ਗੁੰਮਸ਼ੁਦਾ ਦੀ ਪੱਚੀ ਤਰੀਕ ਨੂੰ ਇਹਦੀ ਲਵਾਰਸ ਡੈੱਡ ਬੋਡੀ ਮਿਲੀ ਸੀ ਸਨੌਰ ਥਾਣੇ ਦੇ ਵੱਲੋਂ। ਉਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਮਿਲਤੇ ਇਹਦੇ ਫਾਦਰ ਦੇ ਬਿਆਨ ਤੇ ਬਲਵਿੰਦਰ ਸਿੰਘ ਦੇ, ਉਹਦੇ ਨਾਲ ਇੱਕ ਲੜਕਾ ਸੀ ਰੋਹਲੇ ਦਾ ਰੰਜ ਰਣਜੋਤ ਸਿੰਘ, ਇਹ ਦੋਨੇ ਉੱਥੇ ਅ, ਉਹਦੀ ਡੈੱਡ ਬੋਡੀ ਉਹ ਹੀ ਮਤਲਬ ਐਂਬੂਲੈਂਸ ਨੂੰ ਫੋਨ ਕਰਕੇ ਚੁਕਾ ਕੇ ਲੈ ਕੇ ਆਇਆ ਸੀਗਾ। ਉਹਦੇ ਫਾਦਰ ਦੇ ਬਿਆਨ ਦੇ, ਮਰਨ ਵਾਲੇ ਦੇ ਫਾਦਰ ਦੇ ਬਿਆਨ ਤੇ ਅ, ਮੁਕੱਦਮਾ ਨੰਬਰ ਇੱਕ ਸੌ ਛੇ ਥਾਣਾ ਤ੍ਰਿਪੜੀ ਅ, ਦਰਜ ਰਜਿਸਟਰ ਕੀਤਾ ਗਿਆ ਤੇ ਪੋਸਟਮਾਰਟਮ ਦੀ ਰਿਪੋਰਟ ਜੋ ਆਏਗੀ, ਫਿਰ ਉਸ ਦੇ ਆਧਾਰ ਤੇ ਜੋ ਵੀ ਇਹ 'ਚ ਦੋਸ਼ੀ।
ਕੀ ਇਹ ਦੋਨੋਂ ਦੋਸਤ ਸੀ ਜੀ?
ਇਹ ਦੋਨੋਂ ਦੋਸਤ ਸੀਗੇ, ਪਹਿਲਾਂ ਇਕੱਠੇ ਪੜ੍ਹਦੇ ਵੀ ਰਹੇ, ਜਾਣਦੇ ਸੀ ਇੱਕ ਦੂਜੇ ਨੂੰ, ਦੋਸਤ ਸੀਗੇ।
ਕਿਸ ਤਰੀਕੇ ਦਾ ਨਸ਼ਾ ਜਿਹੜਾ ਅ, ਕੀਤਾ ਸੀ?
ਇਹ ਜੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਦਾ ਨਸ਼ਾ ਕੀਤਾ ਸੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਅਸੀਂ ਮੁਕੱਦਮਾ ਦਰਜ ਕਰਕੇ ਜੀ ਉਹਦੀ ਤਫਤੀਸ਼ ਕਰ ਰਹੇ ਹਾਂ ਜੀ। ਜੋ ਵੀ ਇਹਦੇ ਵਿੱਚ ਦੋਸ਼ੀ ਹੋਇਆ, ਉਹ ਬਖਸ਼ੇ ਨਹੀਂ ਜਾਣਗੇ।
ਕਿਹਦੇ ਉੱਤੇ ਦੋ ਕਿਹਦੇ ਉੱਤੇ ਪਰਚਾ, ਕਿਹੜੇ ਬਾਈ?
ਪਰ ਪਰਚਾ ਇਹਦਾ ਦੋਸਤ ਸੀਗਾ ਜੀ ਹਰਜੋਤ ਸਿੰਘ, ਉਸ ਦੇ ਖਿਲਾਫ
ਗ੍ਰਿਫਤਾਰੀ ਪੈ ਗਈ ਜੀ ਉਹਦੀ?
ਗ੍ਰਿਫਤਾਰੀ ਪੈ ਗਈ ਹੈ ਜੀ। ਉਹ ਮੋਟਰਸਾਈਕਲ ਜਿਹੜਾ ਉਹਨਾਂ ਦਾ ਸੀਗਾ, ਉਹ ਵੀ ਰਿਕਵਰ ਕਰ ਲਿਆ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਨ/ਸ਼ੇ ਨੇ ਇੱਕ ਹੋਰ ਘਰ ਤਬਾਹ ਕਰ ਦਿੱਤਾ ਹੈ। ਦੋ ਭੈਣਾਂ ਦੇ ਇਕਲੌਤੇ ਭਰਾ ਦੀ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਜਾਂਦੀ ਹੈ। ਤਾਂ ਬਿਲਕੁਲ ਬੜੀ ਭਾਵੁਕ ਕਰ ਦੇਣ ਵਾਲੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਦਰਅਸਲ ਦੋ ਭੈਣਾਂ ਦਾ ਇਕਲੌਤਾ ਭਰਾ ਪਿਛਲੇ ਛੇ ਸਾਲਾਂ ਤੋਂ ਨਸ਼ੇ ਦਾ ਆਦੀ ਸੀ ਔਰ ਲੱਤ ਖਰਾਬ ਹੋਣ ਕਰਕੇ, ਉਸ ਦਾ ਗੋਡਾ ਖਰਾਬ ਹੋਣ ਕਰਕੇ ਕਹਿ ਸਕਦੇ ਆ ਕਿ ਉਸ ਦਾ ਇਲਾਜ ਹੈ ਜਿਹੜੀਆਂ ਉਸ ਦੀਆਂ ਤਿਆਰੀਆਂ ਸ਼ੁਰੂ ਹੋ ਗਿਆ ਸੀ, ਸਾਰੇ ਟੈਸਟ ਪੂਰੇ ਹੋ ਚੁੱਕੇ ਸੀ।
ਤਾਂ ਕਹਿ ਸਕਦੇ ਆ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਕੀਤੀ। ਦਰਅਸਲ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਉਸ ਦਾ ਦੋਸਤ ਉਸ ਨੂੰ ਘਰੋਂ ਬੁਲਾ ਕੇ ਲੈ ਜਾਂਦਾ ਹੈ ਤੇ ਨਸ਼ੇ ਦਾ ਉਸ ਨੂੰ ਟੀਕਾ ਲਾ ਦਿੰਦਾ। ਤਾਂ ਬਿਲਕੁਲ ਨਸ਼ੇ ਦੀ ਓਵਰਡੋਜ਼ ਦੇ ਕਾਰਨ ਇਸ ਲੜਕੇ ਦੀ ਮੌਤ ਹੋ ਜਾਂਦੀ ਹੈ। ਤਾਂ ਘਰੋਂ ਉਸ ਦਾ ਦੋਸਤ ਨੂੰ ਬੁਲਾ ਕੇ ਲੈ ਜਾਂਦਾ, ਪਰ ਉਸ ਤੋਂ ਬਾਅਦ ਪਤਾ ਲੱਗਦਾ ਹੈ ਮਾਪਿਆਂ ਨੂੰ ਕਿ ਉਹਨਾਂ ਦਾ ਬੇਟਾ, ਉਹਨਾਂ ਦਾ ਪੁੱਤ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ। ਆਖਿਰਕਾਰ ਇਸ ਨਸ਼ੇ ਦੇ ਪਿੱਛੇ ਕੌਣ ਜ਼ਿੰਮੇਵਾਰ ਹੈ? ਤਾਂ ਕੀ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ, ਜਾਂ ਫਿਰ ਇਹ ਨਸ਼ਾ ਜਿਹੜਾ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਵਧਦਾ ਜਾ ਰਿਹਾ? ਤਾਂ ਕਿਤੇ ਨਾ ਕਿਤੇ ਵੱਡੇ ਸਵਾਲ ਨੇ ਜਿਹੜੇ ਇਸ ਵੇਲੇ ਮੌਜੂਦਾ ਸਰਕਾਰਾਂ ਤੇ ਵੀ ਉੱਠ ਰਹੇ ਨੇ।
ਮੁੰਡੇ ਦੀ ਮੌਤ ਹੋਈ ਹੈ ਓਵਰਡੋਜ਼ ਨਾਲ ਕਹਿਣ ਕੇ, ਮਾਮਲਾ ਕੀ ਹੈ ਇਹ?
ਇਹ ਜੀ ਸਾਨੂੰ ਅ, ਚੌਵੀ ਤਰੀਕ ਨੂੰ ਅ, ਇੱਕ ਰਿਪੋਰਟ ਮਿਲੀ ਸੀ ਮੁੰਡੇ ਗੁੰਮਸ਼ੁਦਾ ਦੀ, ਅ, ਸਿਮਰਨ ਬੱਗਾ, ਉਹਦੇ ਫਾਦਰ ਵੱਲੋਂ, ਬਲਵਿੰਦਰ ਸਿੰਘ ਵੱਲੋਂ ਬਲਵਿੰਦਰ ਸਿੰਘ ਵੱਲੋਂ ਸਾਨੂੰ ਗੁੰਮਸ਼ੁਦਾ ਦੀ ਪੱਚੀ ਤਰੀਕ ਨੂੰ ਇਹਦੀ ਲਵਾਰਸ ਡੈੱਡ ਬੋਡੀ ਮਿਲੀ ਸੀ ਸਨੌਰ ਥਾਣੇ ਦੇ ਵੱਲੋਂ। ਉਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਮਿਲਤੇ ਇਹਦੇ ਫਾਦਰ ਦੇ ਬਿਆਨ ਤੇ ਬਲਵਿੰਦਰ ਸਿੰਘ ਦੇ, ਉਹਦੇ ਨਾਲ ਇੱਕ ਲੜਕਾ ਸੀ ਰੋਹਲੇ ਦਾ ਰੰਜ ਰਣਜੋਤ ਸਿੰਘ, ਇਹ ਦੋਨੇ ਉੱਥੇ ਅ, ਉਹਦੀ ਡੈੱਡ ਬੋਡੀ ਉਹ ਹੀ ਮਤਲਬ ਐਂਬੂਲੈਂਸ ਨੂੰ ਫੋਨ ਕਰਕੇ ਚੁਕਾ ਕੇ ਲੈ ਕੇ ਆਇਆ ਸੀਗਾ। ਉਹਦੇ ਫਾਦਰ ਦੇ ਬਿਆਨ ਦੇ, ਮਰਨ ਵਾਲੇ ਦੇ ਫਾਦਰ ਦੇ ਬਿਆਨ ਤੇ ਅ, ਮੁਕੱਦਮਾ ਨੰਬਰ ਇੱਕ ਸੌ ਛੇ ਥਾਣਾ ਤ੍ਰਿਪੜੀ ਅ, ਦਰਜ ਰਜਿਸਟਰ ਕੀਤਾ ਗਿਆ ਤੇ ਪੋਸਟਮਾਰਟਮ ਦੀ ਰਿਪੋਰਟ ਜੋ ਆਏਗੀ ਫਿਰ ਉਸ ਦੇ ਆਧਾਰ ਤੇ ਜੋ ਵੀ ਇਹ 'ਚ ਦੋਸ਼ੀ।
ਕੀ ਇਹ ਦੋਨੋਂ ਦੋਸਤ ਸੀ ਜੀ?
ਇਹ ਦੋਨੋਂ ਦੋਸਤ ਸੀਗੇ, ਪਹਿਲਾਂ ਇਕੱਠੇ ਪੜ੍ਹਦੇ ਵੀ ਰਹੇ, ਜਾਣਦੇ ਸੀ ਇੱਕ ਦੂਜੇ ਨੂੰ, ਦੋਸਤ ਸੀਗੇ।
ਕਿਸ ਤਰੀਕੇ ਦਾ ਨਸ਼ਾ ਜਿਹੜਾ ਅ, ਕੀਤਾ?
ਇਹ ਜੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਦਾ ਨਸ਼ਾ ਕੀਤਾ ਸੀਗਾ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਅਸੀਂ ਮੁਕੱਦਮਾ ਦਰਜ ਕਰਕੇ ਜੀ ਉਹਦੀ ਤਫਤੀਸ਼ ਕਰ ਰਹੇ ਹਾਂ ਜੀ, ਜੋ ਵੀ ਇਹਦੇ ਵਿੱਚ ਦੋਸ਼ੀ ਹੋਇਆ ਉਹ ਬਖਸ਼ੇ ਨਹੀਂ ਜਾਣਗੇ।
ਕਿਹਦੇ ਉੱਤੇ ਦੋ ਕਿਹਦੇ ਉੱਤੇ ਪਰਚਾ, ਕਿਹੜੇ ਬਾਈ?
ਪਰ ਪਰਚਾ ਇਹਦਾ ਦੋਸਤ ਸੀਗਾ ਜੀ ਹਰਜੋਤ ਸਿੰਘ, ਉਸ ਦੇ ਖਿਲਾਫ
ਗ੍ਰਿਫਤਾਰੀ ਪੈ ਗਈ ਜੀ ਉਹਦੀ?
ਗ੍ਰਿਫਤਾਰੀ ਪੈ ਗਈ ਹੈ ਜੀ। ਉਹ ਮੋਟਰਸਾਈਕਲ ਜਿਹੜਾ ਉਹਨਾਂ ਦਾ ਸੀਗਾ ਉਹ ਵੀ ਰਿਕਵਰ ਕਰ ਲਿਆ ਜੀ ਅਸੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਨਸ਼ੇ ਨੇ ਇੱਕ ਹੋਰ ਘਰ ਤਬਾਹ ਕਰ ਦਿੱਤਾ ਹੈ। ਦੋ ਭੈਣਾਂ ਦੇ ਇਕਲੌਤੇ ਭਰਾ ਦੀ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਜਾਂਦੀ ਹੈ। ਤਾਂ ਬਿਲਕੁਲ ਬੜੀ ਭਾਵੁਕ ਕਰ ਦੇਣ ਵਾਲੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਦਰਅਸਲ ਦੋ ਭੈਣਾਂ ਦਾ ਇਕਲੌਤਾ ਭਰਾ ਪਿਛਲੇ ਛੇ ਸਾਲਾਂ ਤੋਂ ਨਸ਼ੇ ਦਾ ਆਦੀ ਸੀ ਔਰ ਲੱਤ ਖਰਾਬ ਹੋਣ ਕਰਕੇ, ਉਸ ਦਾ ਗੋਡਾ ਖਰਾਬ ਹੋਣ ਕਰਕੇ ਕਹਿ ਸਕਦੇ ਆ ਕਿ ਉਸ ਦਾ ਇਲਾਜ ਹੈ ਜਿਹੜੀਆਂ ਉਸ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸੀ, ਸਾਰੇ ਟੈਸਟ ਪੂਰੇ ਹੋ ਚੁੱਕੇ ਸੀ। ਤਾਂ ਕਹਿ ਸਕਦੇ ਆ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਕੀਤੀ। ਦਰਅਸਲ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਉਸ ਦਾ ਦੋਸਤ ਉਸ ਨੂੰ ਘਰੋਂ ਬੁਲਾ ਕੇ ਲੈ ਜਾਂਦਾ ਹੈ ਤੇ ਨਸ਼ੇ ਦਾ ਉਸ ਨੂੰ ਟੀਕਾ ਲਾ ਦਿੰਦਾ। ਤਾਂ ਬਿਲਕੁਲ ਨਸ਼ੇ ਦੀ ਓਵਰਡੋਜ਼ ਦੇ ਕਾਰਨ ਇਸ ਲੜਕੇ ਦੀ ਮੌਤ ਹੋ ਜਾਂਦੀ ਹੈ। ਤਾਂ ਘਰੋਂ ਉਸ ਦਾ ਦੋਸਤ ਨੂੰ ਬੁਲਾ ਕੇ ਲੈ ਜਾਂਦਾ, ਪਰ ਉਸ ਤੋਂ ਬਾਅਦ ਪਤਾ ਲੱਗਦਾ ਹੈ ਮਾਪਿਆਂ ਨੂੰ ਕਿ ਉਹਨਾਂ ਦਾ ਬੇਟਾ, ਉਹਨਾਂ ਦਾ ਪੁੱਤ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ। ਆਖਿਰਕਾਰ ਇਸ ਨਸ਼ੇ ਦੇ ਪਿੱਛੇ ਕੌਣ ਜ਼ਿੰਮੇਵਾਰ ਹੈ? ਤਾਂ ਕੀ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ, ਜਾਂ ਫਿਰ ਇਹ ਨਸ਼ਾ ਜਿਹੜਾ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਵਧਦਾ ਜਾ ਰਿਹਾ? ਤਾਂ ਕਿਤੇ ਨਾ ਕਿਤੇ ਵੱਡੇ ਸਵਾਲ ਨੇ ਜਿਹੜੇ ਇਸ ਵੇਲੇ ਮੌਜੂਦਾ ਸਰਕਾਰਾਂ ਤੇ ਵੀ ਉੱਠ ਰਹੇ ਨੇ।
ਮੁੰਡੇ ਦੀ ਮੌਤ ਹੋਈ ਹੈ ਓਵਰਡੋਜ਼ ਨਾਲ ਕਹਿਣ ਕੇ, ਮਾਮਲਾ ਕੀ ਹੈ ਇਹ?
ਇਹ ਜੀ ਸਾਨੂੰ ਚੌਵੀ ਤਰੀਕ ਨੂੰ ਇੱਕ ਰਿਪੋਰਟ ਮਿਲੀ ਸੀ ਮੁੰਡੇ ਗੁੰਮਸ਼ੁਦਾ ਦੀ, ਅ, ਸਿਮਰਨ ਬੱਗਾ, ਉਹਦੇ ਫਾਦਰ ਵੱਲੋਂ, ਬਲਵਿੰਦਰ ਸਿੰਘ ਵੱਲੋਂ ਬਲਵਿੰਦਰ ਸਿੰਘ ਵੱਲੋਂ ਸਾਨੂੰ ਗੁੰਮਸ਼ੁਦਾ ਦੀ ਪੱਚੀ ਤਰੀਕ ਨੂੰ ਇਹਦੀ ਲਵਾਰਸ ਡੈੱਡ ਬੋਡੀ ਮਿਲੀ ਸੀ ਸਨੌਰ ਥਾਣੇ ਦੇ ਵੱਲੋਂ। ਉਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਮਿਲਣ ਤੇ ਇਹਦੇ ਫਾਦਰ ਦੇ ਬਿਆਨ ਤੇ ਬਲਵਿੰਦਰ ਸਿੰਘ ਦੇ, ਉਹਦੇ ਨਾਲ ਇੱਕ ਲੜਕਾ ਸੀ ਰੋਹਲੇ ਦਾ ਰੰਜ ਰਣਜੋਤ ਸਿੰਘ, ਇਹ ਦੋਨੇ ਉੱਥੇ ਅ, ਉਹਦੀ ਡੈੱਡ ਬੋਡੀ ਉਹ ਹੀ ਮਤਲਬ ਐਂਬੂਲੈਂਸ ਨੂੰ ਫੋਨ ਕਰਕੇ ਚੁਕਾ ਕੇ ਲੈ ਕੇ ਆਇਆ ਸੀਗਾ। ਉਹਦੇ ਫਾਦਰ ਦੇ ਬਿਆਨ ਦੇ, ਮਰਨ ਵਾਲੇ ਦੇ ਫਾਦਰ ਦੇ ਬਿਆਨ ਤੇ ਅ, ਮੁਕੱਦਮਾ ਨੰਬਰ ਇੱਕ ਸੌ ਛੇ ਥਾਣਾ ਤ੍ਰਿਪੜੀ ਅ, ਦਰਜ ਰਜਿਸਟਰ ਕੀਤਾ ਗਿਆ ਤੇ ਪੋਸਟਮਾਰਟਮ ਦੀ ਰਿਪੋਰਟ ਜੋ ਆਏਗੀ, ਫਿਰ ਉਸ ਦੇ ਆਧਾਰ ਤੇ ਜੋ ਵੀ ਇਹਦੇ ਦੋਸ਼ੀ।
ਕੀ ਇਹ ਦੋਨੋਂ ਦੋਸਤ ਸੀ ਜੀ?
ਇਹ ਦੋਨੋਂ ਦੋਸਤ ਸੀਗੇ, ਪਹਿਲਾਂ ਇਕੱਠੇ ਪੜ੍ਹਦੇ ਵੀ ਰਹੇ, ਜਾਣਦੇ ਸੀ ਇੱਕ ਦੂਜੇ ਨੂੰ, ਦੋਸਤ ਸੀਗੇ।
ਕਿਸ ਤਰੀਕੇ ਦਾ ਨਸ਼ਾ ਜਿਹੜਾ ਅ, ਕੀਤਾ ਸੀ?
ਇਹ ਜੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਦਾ ਨਸ਼ਾ ਕੀਤਾ ਸੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਅਸੀਂ ਮੁਕੱਦਮਾ ਦਰਜ ਕਰਕੇ ਜੀ ਉਹਦੀ ਤਫਤੀਸ਼ ਕਰ ਰਹੇ ਹਾਂ ਜੀ। ਜੋ ਵੀ ਇਹਦੇ ਵਿੱਚ ਦੋਸ਼ੀ ਹੋਇਆ, ਉਹ ਬਖਸ਼ੇ ਨਹੀਂ ਜਾਣਗੇ।
ਕਿਹਦੇ ਉੱਤੇ ਦੋ ਕਿਹਦੇ ਉੱਤੇ ਪਰਚਾ, ਕਿਹੜੇ ਬਾਈ?
ਪਰ ਪਰਚਾ ਇਹਦਾ ਦੋਸਤ ਸੀਗਾ ਜੀ ਹਰਜੋਤ ਸਿੰਘ, ਉਸ ਦੇ ਖਿਲਾਫ
ਗ੍ਰਿਫਤਾਰੀ ਪੈ ਗਈ ਜੀ ਉਹਦੀ?
ਗ੍ਰਿਫਤਾਰੀ ਪੈ ਗਈ ਹੈ ਜੀ। ਉਹ ਮੋਟਰਸਾਈਕਲ ਜਿਹੜਾ ਉਹਨਾਂ ਦਾ ਸੀਗਾ, ਉਹ ਵੀ ਰਿਕਵਰ ਕਰ ਲਿਆ ਜੀ ਅਸੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z।